ਲੋ ਜੀ ਵਾਹਿਗੁਰੂ ਜੀ, ਇੱਧਰ ਲਿਆਂਦੇ ਆਪਾਂ ਨੇ ਕੇਲੇ, ਇੱਧਰ ਲਿਆਏ ਸੇਬ ਤੇ ਇੱਧਰ ਚੁੰਗੜੇ ਧੋ ਕੇ ਰੱਖਤੇ ਸੀਗੇ, ਹਨਾ। ਇੱਧਰ ਸੇਬ, ਕੇਲੇ, ਅਦਰਕ, ਹਰੀ ਮਿਰਚ ਤੇ ਟਮਾਟਰ, ਇਹਨੂੰ ਰੱਖ ਦਾਂਗੇ ਫਰਿੱਜ 'ਚ ਆਪਾਂ। ਤੇ ਸਮਾਨ ਲਿਆਂਦਾ ਤੇ ਡੱਬੇ ਰੱਖਤੇ ਮੈਂ ਫਰਿੱਜ 'ਚ, ਹਨਾ। ਤੇ ਲੋ ਜੀ, ਇੱਧਰ ਆਪਾਂ ਨੇ ਖੀਰ ਧਰਤੀ ਆ, ਅੱਧੀ ਕੁ ਬਣ ਗਈ, ਅੱਧੀ ਕੁ ਰਹਿ ਗਈ ਆ, ਹਨਾ। ਇਹਨੇ ਹੋਰ ਰਿੱਝ ਜੂ, ਗੈਸ ਕਰਤਾ ਘੱਟ। ਪਨੀਰ ਕੱਢ ਕੇ ਰੱਖਤਾ ਮੈਂ ਬਾਹਰ, ਇਹਦੇ 'ਚ ਪਾਤਾ ਸੀਗਾ ਪਾਣੀ, ਕੱਢ ਦੂੰਗੀ ਪਾਣੀ ਤਾਂ, ਹਨਾ। ਬਰਫ਼ ਖੁਰੀ ਵੀ, ਉਹ ਜੰਮੀ ਵੀ ਸੀਗੀ ਨਾ ਜਿਹੜੀ, ਖੁਰ ਜੂਗੀ ਫਿਰ ਉਹ। ਤੇ ਲੋ ਜੀ, ਫਿਰ ਕੱਢ ਦੂੰਗੀ ਪਾਣੀ, ਹਨਾ। ਤੇ ਇੱਧਰ ਆਪਾਂ ਨੇ ਲਗਾਤਾ ਤੜਕਾ ਸਬਜ਼ੀ ਨੂੰ। ਸਬਜ਼ੀ ਨੂੰ ਤੜਕਾ ਲਗਾ ਕੇ ਆਲੂ ਮਟਰਾਂ ਦੀ। ਹੁਣ ਇੱਧਰ ਲਾ ਦਈਏ ਢੱਕਣ ਆਪਾਂ, ਢੱਕਣ ਲਗਾਤਾ ਏ। ਇੱਧਰ ਆਪਣੀ ਖੀਰ ਰਿੱਝਦੀ ਐ ਹੌਲੀ ਹੌਲੀ, ਇਹਨੂੰ ਰਿੱਝਣ ਦਿੰਦੇ ਆਂ। ਇੰਨੇ ਆਪਾਂ ਇਹ ਭਾਂਡੇ ਮਾਂਜ ਦਿੰਦੇ ਹਾਂ। ਲਓ ਜੀ, ਖੀਰ ਆਪਣੀ ਰਿੱਝ ਗਈ ਆ, ਵਧੀਆ ਬਣ ਗਈ ਆ ਗਾੜ੍ਹੀ। ਤੇ ਲਾਤੀ ਆ ਖੀਰ ਤਾਂ ਆਪਾਂ ਨੇ ਹੇਠਾਂ ਢੱਕਤੀ। ਹੁਣ ਦੇਖਦੇ ਆ ਸਬਜ਼ੀ। ਸਬਜ਼ੀ ਵੀ ਵੈਸੇ ਰਿੱਝ ਗਈ ਤੀ, ਸੀਟੀਆਂ ਮਰਵਾ ਲਈਆਂ। ਇਹ ਦੇਖੋ, ਹੁਣ ਪਾ ਦਨੇ ਆਪਾਂ ਇਹ ਪਨੀਰ ਇਹਦੇ 'ਚ। ਪਨੀਰ ਪਾ ਕੇ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਹਾਂ। ਰਿੱਝ ਜਿਹਾ ਜਾਊਗਾ, ਪਨੀਰ 'ਚ ਨੂਣ ਮਿਰਚ ਰਲ ਜੂਗਾ। ਥੋੜ੍ਹਾ ਜਿਹਾ ਗੈਸ ਲਾ ਲਈਏ। ਪਹਿਲਾਂ ਮੈਂ ਗੈਸ ਬੰਦ ਕਰਤਾ ਸੀਗਾ। ਸਬਜ਼ੀ ਆਪਣੀ ਵਧੀਆ ਗਾੜ੍ਹੀ ਬਣ ਗਈ। ਇਹ ਦੇਖੋ, ਹੁਣ ਆਪਾਂ ਥੋੜ੍ਹਾ ਜਿਹਾ ਰਿੰਨ ਲਈਏ ਇਹਨੂੰ, ਐਵੇਂ ਉਬਾਲੀ ਦੇ ਲੈਂਦੇ ਹਾਂ। ਚਲੋ ਜੀ, ਇਹ ਢੱਕ ਦਿੰਦੇ ਹਾਂ। ਤੇ ਇੱਧਰ ਆਟਾ ਗੁੰਨ ਕੇ ਰੱਖਤਾ ਆਪਾਂ ਨੇ, ਆਟਾ ਗੁੰਨਤਾ ਜੀ, ਇਹਨੂੰ ਧੋ ਲੈਂਦੇ ਹਾਂ। ਇਹਦੇ 'ਚ ਪਾ ਦਾਂਗੇ ਆਪਾਂ ਖੀਰ, ਗੁਰਦੁਆਰਾ ਸਾਹਿਬ ਵਾਸਤੇ ਕੱਢ ਦੇਣੀ। ਸੁੱਚੀ ਸੁੱਚੀ ਖੀਰ ਕੱਢ ਦਿੰਦੇ ਹਾਂ, ਜੇ ਫਿਰ ਕਿਸੇ ਨੇ ਖਾਣੀ ਹੋਊਗੀ, ਚਲੋ ਖਾ ਲੈਣਗੇ, ਹਨਾ। ਕੌਲਿਆਂ 'ਚ ਪਾ ਦੇਣੀ ਆ, ਠੰਡੀ ਹੋ ਜੂਗੀ ਇਹ। ਇਹ ਢੱਕ ਦਿੰਦੇ ਹਾਂ ਉੱਧਰ। ਇਹ ਖਾਣ ਨੂੰ ਕੱਢ ਦਿੰਦੇ ਇਹਨਾਂ ਨੂੰ, ਜੇ ਕਿਸੇ ਨੇ ਖਾਣੀ ਹੋ ਖਾ ਲੂਗੀ, ਪਹਿਲਾਂ ਖਾ ਲੈਣਗੇ, ਹਨਾ। ਤੇ ਸੁੱਚੀ ਸੁੱਚੀ ਸਬਜ਼ੀ ਕੱਢ ਦੂੰ, ਪ੍ਰਸ਼ਾਦੇ ਕੱਢ ਦੂੰ।
ਚਲੋ ਜੀ, ਜੇ ਬੇਟਾ ਆ ਗਿਆ ਕੰਮ ਤੋਂ, ਫਿਰ ਉਹ ਕਹੂਗਾ ਖਾਣ ਨੂੰ, ਕੁਛ ਖਾਣ ਨੂੰ, ਹੈ ਨਾ। ਤੇ ਫਿਰ ਮੈਂ ਕੱਢ ਦਿੰਦੀ ਹਾਂ, ਇਹ ਸਾਈਡ 'ਤੇ ਰੱਖ ਦਿੰਦੀ ਹਾਂ, ਇੱਥੇ ਠੰਡੀ ਢੱਕ ਦਿੰਦੀ। ਚਲੋ ਜੀ, ਇਹਨੂੰ ਮਾਂਜ ਲਈ ਭਾਂਡੇ ਭੂੰਡਿਆਂ ਨੂੰ। ਉਹ ਧੋ ਦਾਂ ਮੈਂ ਭਾਂਡੇ।
ਕਹਿੰਦੇ ਭਾਈ, ਜੇ ਤੁਹਾਨੂੰ ਪੁੱਤਰ ਮਿਲੇਗਾ ਤਾਂ ਤੁਹਾਨੂੰ ਆਪ ਦੀ ਨਿਗਾਹ ਲਵਾਉਣੀ ਪਊਗੀ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਹਾਨੂੰ ਭਾਂਡੇ ਜਦੋਂ ਆਪਾਂ ਭਾਂਡਾ ਭੰਨਦੇ, ਗੁੜ ਗੁੜ ਦੀ ਆਵਾਜ਼ ਆਈ, ਦਰਸ਼ਨ ਨੇ ਸੋਚਿਆ ਵੀ ਕੋਈ ਜਾਨਵਰ ਆ ਗਿਆ। ਖਿੱਚ ਕੇ ਤੀਰ ਨਿਸ਼ਾਨਾ ਮਾਰਿਆ, ਜਾ ਕੇ ਸਰਵਣ ਤੇ ਲੱਗਿਆ। ਜਦੋਂ ਜਾ ਕੇ ਵੇਖਿਆ, ਜਦੋਂ ਚੱਕਿਆ, ਤੀਰ ਵੱਜ ਕੇ ਰਾਮ ਰਾਮ ਮੁਖ ਚੋਂ ਨਿਕਲਿਆ ਸਰਵਣ ਦੇ ਮੂੰਹ ਚੋਂ ਵੀ ਕੀ ਦੇ ਆਇਆ, ਅਗਲੀ ਵਾਰ ਤੋਂ ਚਲੀ ਗਿਆ। ਬਾਬਾ ਜੀ ਭਾਈ ਬਾਬਾ ਲੱਗੇ ਜਾਣਾ, ਭਾਈ ਲੋਕ ਸੱਚ ਨਾ, ਉਹ ਇਹ ਮੇਰੇ ਪੁਰਾਣੇ ਨੇ।
ਉਹ ਜਦੋਂ ਉਹਨਾਂ ਨੇ ਪਾਣੀ ਦਿੱਤਾ ਅੰਦਰਲੇ ਮਾਂ ਪਿਓ ਨੇ, ਕਹਿਣ ਲੱਗੇ ਦਸ਼ਰਥ ਨੂੰ ਸਰਾਪ ਦਿੱਤਾ, ਰਾਜਿਆ, ਜਿਵੇਂ ਤੂੰ ਸਾਨੂੰ ਕਹਿੰਦੇ ਮੈਂ ਤਾਂ ਬਾਤ ਦਿੱਤੀ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣ ਲੱਗਾ। ਗੁੱਸੇ 'ਚ ਆ ਕੇ ਲਕਸ਼ਮਣ ਨੇ ਨੱਕ ਕੱਟਤਾ ਸੀ ਸਰੂਪਨਖਾ ਦਾ। ਉਹਦੇ ਵਿੱਚ ਗੁੱਸੇ ਵਿੱਚ ਆ ਕੇ ਰਾਵਣ ਨੇ ਸੀਤਾ ਨੂੰ ਕਹਿਣ ਲੱਗਾ ਵੀ ਸੀਤਾ ਕੱਟੂਗਾ ਤੇ ਮੈਂ ਹੀ ਮਦਰਾ ਜਦ ਤੱਕ ਖੈਰ ਪਾਉਣ ਲੱਗੇ, ਅੱਗ ਲੱਗਦੀ ਸੀ। ਕਹਿੰਦਾ, ਬੇਟਾ ਤੂੰ ਬਾਹਰ ਨਿਕਲ ਤੇ ਬਾਹਰ ਮੈਂ ਤੇਰੀ ਖੈਰ ਮਨਜ਼ੂਰ ਨਹੀਂ ਕਰਨੀ। ਜਦੋਂ ਬਾਹਰ ਨਿਕਲ ਗਿਆ, ਉਹ ਸੀਤਾ ਨੂੰ ਚੱਕ ਕੇ ਵਿਮਾਨ ਤੇ ਲੈ ਕੇ ਬਿਠਾ ਕੇ ਉੱਡ ਗਿਆ।
ਲਓ ਜੀ ਵਾਹਿਗੁਰੂ ਜੀ, ਇੱਧਰ ਝਾੜੂ ਲਗਾ ਤਾ, ਸੈੱਟ ਕਰਤਾ, ਮੰਜੇ ਮੈਂ ਖੜ੍ਹੇ ਕਰਤੇ ਨੇ, ਹੈ ਨਾ। ਤੇ ਮਸ਼ੀਨ ਉੱਧਰ ਲਗਾਤੀ ਹੈ, ਗੱਦਾ ਇਹਨੇ ਖੜ੍ਹਾ ਕਰਤਾ। ਫਿਰ ਝਾੜੂ ਪੋਚਾ ਲਾ ਕੇ ਨਾ ਫਟਾਫਟ ਵਧੀਆ ਝਾੜੂ ਪੋਚਾ ਲੱਗ ਜਾਂਦਾ ਨਾ, ਨਾਲੇ ਝਾੜੂ ਨਾਲੇ ਪੋਚਾ। ਤੇ ਫਿਰ ਉਹਦੇ ਕਰਕੇ ਨਾ ਮੈਂ ਮੰਜਾ ਖੜ੍ਹਾ ਕਰ ਲੈਂਦੀ ਹਾਂ। ਇੱਕ ਮੰਜਾ ਹਲੇ ਮੈਂ ਉੱਪਰ ਰੱਖਿਆ ਨਹੀਂ ਸੀਗਾ। ਕਿਉਂ ਨਹੀਂ ਰੱਖਿਆ ਫਿਰ ਦੱਸਾਂਗੇ ਤੁਹਾਨੂੰ, ਹੈ ਨਾ। ਨਹੀਂ ਮੈਂ ਪੇਟੀ 'ਤੇ ਰੱਖ ਦੇਣੀ ਹੁੰਦੀ ਹਾਂ, ਇਹ ਰੱਖੂੰਗੀ ਫੇਰ। ਹਲੇ 2-4 ਦਿਨ ਆਪਾਂ ਨੂੰ ਕੰਮ ਆ, ਕੀ ਕੰਮ ਆ, ਉਹ ਤੋਂ ਬਾਅਦ ਸੈੱਟ ਕਰਕੇ ਸਾਰਾ ਸਮਾਨ ਫੇਰ ਰੱਖਾਂਗੇ। ਗੱਦਾ ਮੈਂ ਇੱਧਰ ਰੱਖਤਾ, ਕੰਮ ਨਿਬੜ ਗਿਆ ਆਪਣਾ। ਇੱਧਰ ਲਾਈਟ ਬੰਦ ਕਰ ਦਈ ਆਪਾਂ, ਹੁਣ ਫਿਰ ਦੇਖਾਂਗੇ। ਤੇ ਲਓ ਜੀ, ਇੱਧਰ ਵੀ ਲਗਾ ਤਾ ਝਾੜੂ ਪੋਚਾ, ਮਸ਼ੀਨ ਲਾਤੀ ਇੱਧਰ ਤੇ ਮੇਜ਼ 'ਤੇ ਕੱਪੜਾ ਫੇਰਤਾ, ਵਧੀਆ ਸਾਫ਼ ਸਫਾਈ ਕਰਤੀ, ਕੰਮ ਨਿਬੜ ਗਿਆ ਆਪਣਾ। ਇੱਧਰ ਨਾ ਸੂਰਜ ਪੈਂਦਾ, ਇੱਧਰ ਨਾ ਪੱਖੇ ਦੀ ਲੋੜ ਹੈ ਨਾ ਝਾੜੂ ਦੀ, ਇੱਧਰ ਨਾ ਉਹ ਝਾੜੂ ਦੀ ਮੈਂ ਕਹਤਾ, ਇੱਧਰ ਨਾ ਪੱਖੇ ਦੀ ਲੋੜ ਆ, ਨਾ ਲਾਈਟ ਦੀ। ਇੱਧਰ ਤਾਂ ਵਧੀਆ ਧੁੱਪ ਪੈ ਜਾਂਦੀ ਹੈ, ਵਧੀਆ ਚੜ੍ਹਦੀ ਧੁੱਪ, ਸਾਰਾ ਸੁੱਕ ਜਾਂਦਾ। ਇੱਧਰ ਕਰਿਆ ਪਿਆ ਮੇਰਾ ਸਮਾਨ ਇਕੱਠਾ, ਫੇਰ ਦੇਖਾਂਗੀ, ਤੁਹਾਨੂੰ ਦਿਖਾਉਂਗੀ ਫੇਰ। ਇਹ ਕਾਹਤੇ ਰੱਖਿਆ ਇੱਧਰ ਕਮਰੇ 'ਚ। ਇੱਧਰ ਵੀ ਝਾੜੂ ਪੋਚਾ ਲਾ ਤਾ, ਕੰਮ ਨਿਬੜ ਗਿਆ। ਲਾਈਟ ਲਾਈ ਨਹੀਂ ਮੈਂ। ਇੱਧਰ ਕੰਮ ਨਿਬੜ ਗਿਆ ਸਾਰਾ, ਸਾਫ ਸਫਾਈ ਹੋ ਗਈ ਆਪਣੀ, ਕੰਮ ਨਿਬੜ ਗਿਆ ਸਾਰਾ। ਰਸੋਈ 'ਚ ਅੱਜ ਫੇਰ ਕੱਪੜੇ ਬੇਟੇ ਦੇ ਧੋਣੇ ਨੇ। ਤੇ ਲੋ ਜੀ, ਸਾਫ ਸਫਾਈ ਹੋ ਗਈ ਰਸੋਈ ਦੀ ਆਪਣੀ, ਕੰਮ ਨਿਬੜਿਆ ਪਿਆ ਸਾਰਾ ਕੰਪਲੀਟ। ਹੁਣ ਰੋਟੀ ਰਹਿ ਗਈ ਆ, ਰੋਟੀ ਫੇਰ ਲਾਉਣੇ ਆ।
ਲੋ ਜੀ ਵਾਹਿਗੁਰੂ ਜੀ, ਕੱਪੜੇ ਆਪਣੇ ਸੁੱਕਣੇ ਪਾਤੇ ਸੀਗੇ, ਹੁਣ ਸੁੱਕ ਗਏ, ਲਾ ਲਿਆ ਮੈਂ। ਲਾ ਕੇ ਬੇਟੇ ਦੇ ਪਾਉਣੇ ਨੇ ਇਹਦੇ ਬੈਗ 'ਚ, ਦੂਜੇ ਆਪਣੇ ਟੰਗ ਲਾਂਗੇ ਆਪਾਂ ਲਿਆ ਕੇ। ਸੁੱਕ ਗਏ ਵਧੀਆ, ਧੁੱਪ ਵਧੀਆ ਸੀਗੀ। ਅੱਜ ਮੈਂ ਸਾਜਰੇ ਧੋਤੇ ਸੀਗੇ, ਫਿਰ ਬੇਟੇ ਨੇ ਜਾਣਾ ਸੀਗਾ। ਡੰਗਰਾਂ ਡੁੰਗਰਾਂ ਵਾਲੇ ਇਹਨਾਂ ਦੇ ਸਾਰੇ ਸੁੱਕ ਜਾਣਗੇ ਹੁਣ। ਧੁੱਪ ਵਧੀਆ ਪੈਂਦੀ ਆ ਵੈਸੇ ਤੇ ਆਥਣ ਤੜਕੇ ਠੰਡ ਹੁੰਦੀ ਆ, ਦਿਨ 'ਚ ਧੁੱਪ ਹੁੰਦੀ ਆ। ਵਧੀਆ ਸੁੱਕ ਜਾਣਗੇ। ਹੁਣ ਦੇਖਦੀ ਹਾਂ, ਹਲੇ ਅੜੀ ਪਈ ਆ ਮੈਂ, ਦੀਵਾਲੀ ਕਰਕੇ ਅੜੀ ਪਈ ਸੀਗੀ। ਧੁੱਪੇ ਲਵਾਉਂਗੀ ਕੱਪੜਿਆਂ ਨੂੰ, ਦੂਜਿਆਂ ਨੂੰ ਧੁੱਪ ਲਵਾ ਕੇ ਫਿਰ ਰੱਖੂੰਗੀ ਇੱਧਰ ਪੇਟੀ 'ਚ ਰੱਖ ਦੂੰਗੀ ਸਾਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।